ਕਹਿ ਸਕਦਾ ਵੀ ਭਾਨੇ ਬਾਈ ਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ ਵਿੱਚੋਂ। ਜੇ ਭਾਨਾ ਬਾਈ ਪੈਸੇ ਮੰਗਦਾ ਤਾਂ ਹੁਣ ਨੂੰ ਕਿੰਨੇ ਪੈਸੇ ਇਕੱਠੇ ਕਰ ਲੈਂਦਾ, ਕਿਉਂਕਿ ਉਹਨੇ ਬਹੁਤ ਜ਼ਿਆਦਾ ਅਣਗਿਣਤ ਲੋਕਾਂ ਦੇ ਪੈਸੇ ਵਾਪਸ ਕਰਾਤੇ ਤੇ ਅੱਜ ਤੱਕ ਕਿਸੇ ਤੋਂ ਪੰਜੀ ਨਹੀਂ ਲਈ। ਤੇ ਮੇਰੇ ਵੀਰੋ, ਜਿਹੜੀਆਂ ਭੈਣਾਂ ਉਹਨਾਂ ਦੇ ਸਹੁਰੇ ਪਰਿਵਾਰਾਂ ਨੇ ਦਾਜ ਦੇ ਲਾਲਚ ਕਰਕੇ ਜਾਂ ਕਿਸੇ ਹੋਰ ਕਾਰਨਾਂ ਕਰਕੇ ਪੇਕੇ ਘਰ ਬਿਠਾਈਆਂ ਹੋਈਆਂ ਤੀ, ਕੋਰਟ ਕਚਹਿਰੀਆਂ 'ਚ ਫੈਸਲੇ ਨਹੀਂ ਹੋਏ ਤੀ, ਪ੍ਰਸ਼ਾਸਨ 'ਚ ਕੋਈ ਗੱਲ ਨਹੀਂ ਬਣੀ, ਭਾਨੇ ਬਾਈ ਨੇ ਇੱਕ ਇੱਕ ਫੋਨ ਤੇ ਉਹਨਾਂ ਦੇ ਘਰ ਵਸਾਏ ਨੇ। ਸੋ ਮੇਰੇ ਵੀਰੋ, ਹੁਣ ਭਾਨੇ ਸਿੱਧੂ ਨੂੰ ਆਪਣੀ ਲੋੜ ਹੈ। ਜਦ ਭਾਨਾ ਸਿੱਧੂ ਘਰੇ ਹੁੰਦਾ ਸੀ, ਆਮ ਬੰਦਿਆਂ ਨੂੰ ਲੋੜ ਪੈਂਦੀ ਸੀ, ਤਾਂ ਹਰੇਕ ਜਾ ਕੇ ਭਾਨੇ ਬਾਈ ਦੇ ਦਰ ਤੇ ਖੜ ਜਾਂਦਾ ਸੀ ਵੀ ਬਾਈ ਆਹ ਕੰਮ ਹੈ, ਕਰੀਂ ਮਾੜਾ ਜਿਹਾ ਫੋਨ ਜਾਂ ਨਾਲ ਚੱਲ। ਸੋ ਅੱਜ ਉਹਦੇ ਤੇ ਆਫਤ ਆਈ ਆ ਬਾਈ, ਆਪਾਂ ਨੂੰ ਜਾਣਾ ਪਊਗਾ, ਕਿਉਂਕਿ ਉਹਦਾ ਪਰਿਵਾਰ ਬਹੁਤ ਦੁਖੀ ਹੈ। ਜਦ ਪਰਿਵਾਰ ਦਾ ਜਵਾਨ ਪੁੱਤ, ਚੰਗੇ ਕੰਮ ਕਰਨ ਵਾਲਾ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਪੈਸਿਆਂ ਤੋਂ ਆਮ ਲੋਕਾਂ ਦੀ ਗੱਲ ਕਰਨ ਵਾਲਾ ਜੇਲ੍ਹ 'ਚ ਬੈਠਾ ਹੋਵੇ, ਤਾਂ ਫਿਰ ਪਰਿਵਾਰ ਦਾ ਦੁਖੀ ਹੋਣਾ ਬਣਦਾ ਹੈ। ਪਰ ਹੁਣ ਆਪਣਾ ਇਹ ਫਰਜ਼ ਬਣਦਾ ਬਾਈ ਵੀ ਆਪਾਂ ਵੱਧ ਤੋਂ ਵੱਧ ਸਾਥ ਦਈਏ ਤੇ ਵੱਡੀ ਗਿਣਤੀ 'ਚ ਪਿੰਡ ਕੋਟ ਦੁੰਨੇ ਪਹੁੰਚੀਏ, ਤਾਂ ਸਰਕਾਰ ਦੇ ਕੰਨਾਂ ਤੱਕ ਇਹ ਖਬਰ ਪਹੁੰਚ ਸਕੇ ਵੀ ਭਾਨੇ ਬਾਈ ਦੇ ਨਾਲ ਲੋਕ ਹੈਗੇ ਨੇ। ਜਦੋਂ ਲੋਕਾਂ ਦੇ ਕੰਮ ਹੁੰਦੇ ਸੀ, ਉਦੋਂ ਵੀ ਲੋਕ ਨਾਲ ਸੀ, ਤੇ ਜੇ ਹੁਣ ਭਾਨਾ ਬਾਈ ਜੇਲ੍ਹ 'ਚ ਹੈ, ਹੁਣ ਵੀ ਲੋਕ ਨਾਲ ਨੇ। ਸੋ ਆਪਾਂ ਨੇ ਭਾਨੇ ਤੇ ਆਫਤ ਪਈ ਤੇ ਪਾਸਾ ਨਹੀਂ ਵੱਟਣਾ ਮੇਰੇ ਵੀਰੋ, ਵੱਧ ਤੋਂ ਵੱਧ ਗਿਣਤੀ 'ਚ ਉਹਦੇ ਨਾਲ ਖੜਨਾ ਹੈ, ਤਾਂ ਜੋ ਉਹਦੀ ਰਿਹਾਈ ਹੋ ਸਕੇ। ਨਹੀਂ ਤਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਹੈ, ਆਪਾਂ ਨੇ ਪਹਿਲਾਂ ਆਪਣੀ ਕੌਮ ਦੇ ਕਿੰਨੇ ਹੀਰੇ ਗਵਾ ਲਏ ਬਾਈ, ਕਿੰਨੇ ਕਤਲ ਹੋ ਗਏ, ਕਿੰਨੇ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਤਾ, ਕਈਆਂ ਦਾ ਤਾਂ ਪਤਾ ਵੀ ਨਹੀਂ ਵੀ ਕਿੱਥੇ ਪਹੁੰਚਾਤੇ। ਸੋ ਇਹੋ ਜਿਹੀ ਅਣਹੋਣੀ ਹੋਣ ਤੋਂ ਪਹਿਲਾਂ ਆਪਾਂ ਨੂੰ ਕਾਇਮ ਹੋਣਾ ਪਊਗਾ। ਆਪਾਂ ਨੇ।